ਪਿਓ ਪੁੱਤਰ ਵਿਆਹ ਵਾਸਤੇ ਲੜਕੀ ਨੂੰ ਵੇਖਣ ਗਏ ਤੇ ਪਿਓ ਨੇ ਕਿਹਾ ਕਿ ਸਾਨੂੰ ਸਿਰਫ ਕੁਛ ਨਹੀਂ ਚਾਹੀਦਾ, ਇੱਕ ਸੁਘੜ, ਸਿਆਣੀ, ਸਮਝਦਾਰ, ਪੜ੍ਹੀ ਲਿਖੀ ਲੜਕੀ ਚਾਹੀਦੀ ਜਿਹੜਾ ਸਾਡਾ ਘਰ ਸੰਭਾਲੇ, ਕਿਉਂਕਿ ਜਦੋਂ ਇਹ ਛੋਟਾ ਜਿਹਾ ਸੀ ਤੇ ਇਹਦੀ ਮਾਂ ਦੀ ਡੈਥ ਹੋ ਗਈ ਸੀ ਤੇ ਮੈਂ ਬੜੇ ਦੁੱਖਾਂ ਨਾਲ ਇਹਨੂੰ ਪਾਲਿਆ। ਮੈਂ ਕਹਿਨਾ ਕਿ ਹੁਣ ਪਰਮਾਤਮਾ ਸਾਨੂੰ ਥੋੜ੍ਹਾ ਜਿਹਾ ਸੁੱਖ ਜ਼ਰੂਰ ਦੇ ਦਿਓ। ਤੇ ਲੜਕੀ ਦੀ ਮਾਂ ਕਹਿਣ ਲੱਗੀ ਕਿ ਅਸੀਂ ਦੇ ਤਾਂ ਕੁਛ ਨਹੀਂ ਸਕਦੇ, ਪਰ ਸਾਡੇ ਕੋਲ ਸੰਸਕਾਰ ਨੇ ਜਿਹੜੇ ਅਸੀਂ ਆਪਣੀ ਧੀ ਨੂੰ ਦਿੱਤੇ ਨੇ, ਉਹ ਸੰਸਕਾਰਾਂ ਨਾਲ ਇਹ ਤੁਹਾਡਾ ਘਰ ਜਿਹੜਾ ਹੈ ਸਵਰਗ ਬਣਾ ਦੇਗੀ। ਉਹਨਾਂ ਕਿਹਾ, ਬਸ ਸਾਨੂੰ ਸਿਰਫ ਇਹੀ ਚਾਹੀਦਾ। ਵਿਆਹ ਹੋ ਗਿਆ, ਪਰ ਵਿਆਹ ਹੁੰਦਿਆਂ ਹੀ ਜਦੋਂ ਧੀ ਨੇ ਜਾ ਕੇ ਦੇਖਿਆ ਕਿ ਇੰਨਾ ਕੁਛ ਹੈ, ਉਹ ਤਾਂ ਸਾਰਾ ਰੋਜ਼ ਦੱਸੇ, ਮਾਂ ਇਹਨਾਂ ਕੋਲ ਤਾਂ ਹੈ, ਇਹਨਾਂ ਕੋਲ ਤਾਂ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੇ ਉਹਦੀਆਂ ਨਜ਼ਰਾਂ ਹੀ ਬਦਲ ਗਈਆਂ। ਕਈ ਵਾਰੀ ਸੁਣੀਦਾ ਸੀ ਛੋਟੇ ਹੁੰਦਿਆਂ, ਕਹਿੰਦੇ ਸੀ, ਭੁੱਖੇ ਦੀ ਧੀ ਰੱਜੀ ਤੇ ਖੇਹ ਉਡਾਣ ਲੱਗੇ। ਉਸਨੇ ਕਿਹਾ ਕਿ ਮਾਂ, ਮੈਂ ਹੁਣ ਬਸ ਇੱਥੇ ਇੱਕੋ ਹੀ ਮੁਸੀਬਤ ਹੈ, ਮੇਰੇ ਕੋਲ ਆਪਣਾ ਸਹੁਰਾ ਨਹੀਂ ਜਰਿਆ ਜਾਂਦਾ, ਇਹਨੂੰ ਮੈਂ ਕਿਸ ਤਰ੍ਹਾਂ ਕੱਢਾਂ, ਮੈਨੂੰ ਕੋਈ ਉਹਦਾ ਤਰੀਕਾ ਦੱਸੋ। ਉਹਨੇ ਕਿਹਾ, ਬੜਾ ਸੌਖਾ ਤਰੀਕਾ ਹੈ, ਸਹੁਰੇ ਤੇ ਇਲਜ਼ਾਮ ਲਾ ਦੇ, ਆਪਣੇ ਪਤੀ ਨੂੰ ਦੱਸ ਕਿ ਇਹ ਮੈਨੂੰ ਛੇੜਦਾ ਹੈ, ਇਹਦੀ ਬੁਰੀ ਨਜ਼ਰ ਮੇਰੇ ਤੇ, ਤੇ ਦੇਖ ਤੇਰਾ ਪਤੀ ਕਿਸ ਤਰ੍ਹਾਂ ਇਹਨੂੰ ਘਰੋਂ ਕੱਢਦਾ ਹੈ। ਤੁਸੀਂ ਦੇਖੋ, ਇਹੋ ਜਿਹੀਆਂ ਮਾਵਾਂ ਜਿਹੜੀ ਕਹਿੰਦੀਆਂ ਅਸੀਂ ਧੀਆਂ ਨੂੰ ਸੰਸਕਾਰ ਦਿੰਦੇ ਹਾਂ, ਇਹ ਸੰਸਕਾਰ ਦਿੰਦੀਆਂ ਕਿ ਜਿਸ ਘਰ ਦਾ ਖਾਣਾ ਜੇ, ਉਸੇ ਘਰ ਨੂੰ ਤਬਾਹ ਕਰ ਦਿਓ। ਕਿਤੇ ਨਾ ਕਿਤੇ ਮਾਵਾਂ ਨੂੰ ਸੋਚਣਾ ਚਾਹੀਦਾ ਹੈ ਕਿ ਤੁਸੀਂ ਵੀ ਕੱਲ੍ਹ ਨੂੰ ਪੁੱਤਰ ਵਿਆਹੁਣੇ ਆ, ਤੁਸੀਂ ਵੀ ਸੱਸ ਬਣਨਾ ਹੈ, ਤੇ ਜੇ ਤੁਹਾਡੀਆਂ ਨੂੰਹਾਂ ਤੁਹਾਡੇ ਨਾਲ ਇਸ ਤਰ੍ਹਾਂ ਆ ਕੇ ਕਰਨਗੀਆਂ, ਕੀ ਬਰਦਾਸ਼ਤ ਹੁੰਦਾ ਹੈ? ਆਪਣੇ ਬੱਚਿਆਂ ਨੂੰ ਉਹ ਚੀਜ਼ ਦੱਸੋ ਜਿਹੜੀ ਕੱਲ੍ਹ ਨੂੰ ਤੁਹਾਨੂੰ ਨਾ ਵਾਪਰਨੀ ਪਵੇ। ਜਦੋਂ ਕੱਲ੍ਹ ਤੁਹਾਡੇ ਤੇ ਵਾਪਰੇਗੀ ਤੇ ਬਹੁਤ ਦੁਖੀ ਹੋਣਾ ਪਵੇਗਾ।